Waheguru ji ਕਾ ਖਾਲਸਾ, Waheguru ji ਕੀ ਫਤਿਹ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੋ ਚੌਦਾਂ ਜੰਗਾਂ ਲੜੀਆਂ, ਉਹਨਾਂ ਦਾ ਮੁੱਖ ਕਾਰਨ ਕੀ ਸੀ। ਜਦੋਂ ਅਸਾਮ ਦਾ ਰਾਜਾ ਗੁਰੂ ਸਾਹਿਬ ਨੂੰ ਭੇਟਾ ਦੇ ਕੇ ਗਿਆ, ਜਿਹਦੇ ਵਿੱਚ ਕਿ ਚਾਰ ਚੀਜ਼ਾਂ ਇਹ ਮੁੱਖ ਸਨ। ਉਹ ਚਾਰ ਚੀਜ਼ਾਂ ਸਨ, ਇੱਕ ਸੁਨਹਿਰੀ ਦੁਸ਼ਾਲਾ, ਇੱਕ ਪ੍ਰਸਾਦੀ ਹਾਥੀ, ਇੱਕ ਚੰਦਨ ਦੀ ਚੌਂਕੀ ਸੀ ਜਿਸ ਦੇ ਵਿੱਚ ਜਿਸ ਦੇ ਵਿੱਚ ਪੁਤਲੀਆਂ ਖੇਡਦੀਆਂ ਹੁੰਦੀਆਂ ਸਨ, ਤੇ ਇੱਕ ਪੰਚਕਲਾ ਸ਼ਸਤਰ ਸੀ ਜੋ ਕਿ ਇੱਕ ਸ਼ਸਤਰ ਪੰਜ ਸ਼ਸਤਰਾਂ ਦੇ ਵਿੱਚ ਬਦਲਿਆ ਜਾ ਸਕਦਾ ਸੀ। ਇੱਕ ਦਿਨ ਗੁਰੂ ਸਾਹਿਬ ਦੀਵਾਨ ਸਜਾ ਕੇ ਬੈਠੇ ਸਨ ਤੇ ਪ੍ਰਸਾਦੀ ਹਾਥੀ ਸੀ ਜਿਹੜਾ ਚੌਰ ਕਰ ਰਿਹਾ ਸੀ, ਤੇ ਭੀਮ ਚੰਦ ਆਇਆ। ਗੁਰੂ ਸਾਹਿਬ ਨੇ ਉਹਨਾਂ ਨੂੰ ਉਹ ਚੀਜ਼ਾਂ ਦਿਖਾਈਆਂ ਤਾਂ ਉਹਦਾ ਮਨ ਮੋਹਿਤ ਹੋ ਗਿਆ ਉਹਨਾਂ ਚੀਜ਼ਾਂ ਨੂੰ ਦੇਖ ਕੇ ਵੀ ਅਸੀਂ ਐਡੇ ਐਡੇ ਵੱਡੇ ਰਾਜੇ ਹਾਂ, ਸਾਡੇ ਕੋਲ ਇਹੋ ਜਿਹੀਆਂ ਚੀਜ਼ਾਂ ਹੈ ਨਹੀਂ। ਉਦੋਂ ਦਾ ਉਹ ਚਲਾ ਗਿਆ। ਫਿਰ ਉਹਨੇ ਆਪਦੇ ਪੁੱਤਰ ਦਾ ਵਿਆਹ ਰੱਖਿਆ ਜਦੋਂ, ਤਾਂ ਤਾਂ ਉਹਨੇ ਆਪਣੇ ਪੁੱਤਰ ਦੇ ਵਿਆਹ ਦਾ ਬਹਾਨਾ ਬਣਾ ਕੇ ਉਹ ਚੀਜ਼ਾਂ ਮੰਗੀਆਂ, ਪਰ ਗੁਰੂ ਸਾਹਿਬ ਨੇ ਜਦੋਂ ਮਨਾ ਕਰ ਦਿੱਤਾ ਤਾਂ ਉਹ ਗੁਰੂ ਘਰ ਨਾਲ ਈਰਖਾ ਕਰਨ ਲੱਗ ਗਿਆ। ਫਿਰ ਉਸਨੇ ਇਹ ਗੱਲਾਂ ਮੁਗਲਾਂ ਤੱਕ ਪਹੁੰਚਾਈਆਂ ਤੇ ਇਹੀ ਮੁੱਖ ਕਾਰਨ ਚੌਦਾਂ ਜੰਗਾਂ ਦਾ ਬਣਿਆ।